ਇਸ ਤਰ੍ਹਾਂ ਜੀ ਵੀ ਵੀਹ ਪੱਚੀ ਸਾਲ ਤੋਂ, ਮੈਂ ਕਹਿੰਦਾ ਜ਼ਿਆਦਾ ਹੀ ਟਾਈਮ ਹੋ ਗਿਆ, ਇਹ ਸਾਰੇ ਜਿਹੜੇ ਸੀਗੇ ਆਲਰੇਡੀ ਕੰਮ ਤੇ ਲੱਗੇ ਹੋਏ ਸੀ। ਔਰ ਸਰਕਾਰਾਂ ਆਉਂਦੀਆਂ ਨੇ, ਅਫਸਰਸ਼ਾਹੀ ਆਉਂਦੀ ਹੈਗੀ ਆ, ਲੀਡਰਸ਼ਿਪ ਆਉਂਦੀ ਹੈਗੀ ਆ, ਕਈ ਵਾਰ ਉਹੋ ਜਿਹੇ ਫੈਸਲੇ ਲੈ ਜਾਂਦੇ ਆ। ਮਸਾਂ ਇਹ ਜੌਬ ਮਿਲੀ ਹੋਏਗੀ ਜਾਂ ਹੋਰ ਆ, ਉਹਨਾਂ ਨੂੰ ਬਿਠਾ ਕੇ ਪਿਛਾਂਹ ਮੋੜ ਦਿੱਤਾ ਜਾਵੇ, ਘਰੇ ਤੋਰ ਦਿੱਤਾ ਜਾਵੇ। ਔਰ ਉਹ ਜਿਵੇਂ ਦੱਸਿਆ ਵੀ ਪੰਜਾਹ ਪਰਸੈਂਟ ਤਾਂ ਉਹਨਾਂ ਦੇ ਵਿੱਚੋਂ ਇਸ ਇਨਸਾਫ ਦੀ ਉਡੀਕ ਕਰਦੇ ਕਰਦੇ ਹੀ ਚਲੇ ਗਏ। ਔਰ ਇਹ ਆ ਕੇ ਮਿਲੇ ਸੀ ਔਰ ਇਹਨਾਂ ਨੂੰ ਕਿਹਾ ਸੀਗਾ ਵੀ ਤੁਹਾਡਾ ਇੱਕ ਪੈਸਾ ਨਹੀਂ ਲੱਗਣਾ ਔਰ ਤੁਸੀਂ ਯਕੀਨ ਜ਼ਰੂਰ ਰੱਖਿਓ। ਔਰ ਭਾਰਤੀ ਜਨਤਾ ਪਾਰਟੀ ਜਿਹੜੀ ਹੈਗੀ ਆ, ਉਹ ਪਾਰਟੀ ਵਿਦ the difference ਆ ਔਰ ਉਹ ਡਿਫਰੈਂਸ ਪਾਰਟੀ ਨੇ ਇਹਨਾਂ ਨੂੰ ਦਿਖਾਇਆ ਵੀ ਹੈ।
ਕਿਸ ਮਾਮਲੇ ਨੂੰ ਲੈ ਕੇ ਇਹਨਾਂ ਨੂੰ ਬਰਖਾਸਤ ਕੀਤਾ ਗਿਆ ਸੀ?
ਮਾਮਲਾ ਇਹਦੇ ਵਿੱਚ ਇਹ ਸੀਗਾ ਜੀ ਵੀ ਇਹ ਇਹਨਾਂ ਨੂੰ ਉਹਨਾਂ ਨੇ ਐਜ਼ it is ਹੀ ਆਪਦੇ ਨਵੇਂ ਕੁਝ ਬੰਦੇ ਭਰਤੀ ਕਰ ਲਏ ਸੀ, ਜਿਹੜੇ ਨਵੇਂ ਆਏ ਸੀਗੇ, ਜਿਹੜੀਆਂ ਨਵੀਆਂ ਸਰਕਾਰਾਂ ਆਈਆਂ ਸੀ, ਔਰ ਇਹਨਾਂ ਨੂੰ ਗਰੀਬਾਂ ਨੂੰ ਉਹਨਾਂ ਨੇ ਕਿਸੇ ਨੂੰ ਨ- ਆਪਣਾ ਗੈਰ ਹਾਜ਼ਰ ਕਰਤਾ, ਕਿਸੇ ਨੂੰ ਲੰਮੀ ਛੁੱਟੀ ਦਾ ਕਰਤਾ, ਕਰ ਕਰਾ ਕੇ ਜਾਣੀ ਕਿ ਇਹਨਾਂ ਦਾ ਧੱਕਾ ਹੋਇਆ ਸੀਗਾ। ਦੂਸਰੀ ਗੱਲ ਇਹ ਆ ਵੀ ਉਹ ਜਿਹੜਾ ਕੇਸ ਸੀ ਐਜ਼ it is ਉਹ ਕੇਂਦਰ ਦੇ ਕੋਲ ਮੈਂ ਲੈ ਕੇ ਗਿਆ ਸੀ ਔਰ ਵੱਖ-ਵੱਖ ਲੀਡਰਸ਼ਿਪ ਨੂੰ ਮਿ- ਮਿਲ ਕੇ ਇਹਨਾਂ ਦਾ ਮਸਲਾ ਜਿਹੜਾ ਸੀ ਉਹ ਅਸੀਂ ਕਾਫੀ ਹੱਦ ਤੱਕ ਲੈ ਗਏ, ਅੱਸੀ ਪਰਸੈਂਟ ਤੱਕ ਅਸੀਂ ਲੈ ਗਏ। ਪਰ ਹੁਣ ਸਾਡੇ ਲਈ ਖੁਸ਼ਕਿਸਮਤੀ ਦੀ ਗੱਲ ਹੈਗੀ ਆ ਵੀ ਤੇਈ ਤਰੀਕ ਨੂੰ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਇੱਕ ਡਿਸੀਜਨ ਦਿੱਤਾ ਜਿਹਦੇ ਵਿੱਚ ਸਾਰੇ ਇਹ ਇਹਨਾਂ ਤੇ ਇੰਪਲੀਮੈਂਟ ਹੁੰਦਾ ਹੈਗਾ ਔਰ ਜਿਹੜੇ ਰਹਿੰਦੇ ਹੈਗੇ ਆ, ਜਿਹੜੇ ਹੋ ਗਏ, ਉਹ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਲੀਡਰਸ਼ਿਪ, ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਸਰਕਾਰ, ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਉਹਦਾ ਧੰਨਵਾਦ ਕਰਦੇ ਹਾਂ ਅਸੀਂ। ਔਰ ਜਿਹੜਾ ਰਹਿ ਗਿਆ ਵੀਹ ਪਰਸੈਂਟ, ਉਹ ਵੀ ਛੇਤੀ ਇਹ ਸਾਰੇ ਪਰਿਵਾਰ ਖੁਸ਼ ਹੋਣਗੇ ਔਰ ਉਹ ਜਲਦੀ ਹੱਲ ਹੋਊਗਾ। ਔਰ ਉਹਦੇ ਵਿੱਚ ਕਾਰਨ ਕੀ ਬਣਿਆ, ਕਿਉਂ ਸੀ ਔਰ ਇਹਨਾਂ ਨੂੰ ਇੰਨੀ ਲੜਾਈ ਕਿਉਂ ਲੜਨੀ ਪਈ, ਉਹ ਪਿਛਲੀਆਂ ਸਰਕਾਰਾਂ ਜਾਂ ਪਿਛਲੀ ਜਿਹੜੀ ਅਫਸਰਸ਼ਾਹੀ ਆ ਉਹ ਜਾਣਦੀ ਆ। ਅਸੀਂ ਤਾਂ ਆਪਦਾ ਜ਼ਿੰਮਾ ਲੈ ਸਕਦੇ ਆ, ਲੇਕਿਨ ਜਦੋਂ ਦੇ ਸਾਡੇ ਕੋਲ ਆਏ ਹੈਗੇ ਆ ਔਰ ਭਗਵਾਨ ਨੇ, ਪਰਮਾਤਮਾ ਨੇ ਵੀ ਆਸ਼ੀਰਵਾਦ ਦਿੱਤਾ। ਹਾਂ, ਇੱਕ ਗੱਲ ਮੈਂ ਹੋਰ ਜ਼ਰੂਰ ਕਹੂੰਗਾ ਵੀ ਸਾਡੇ ਪੰਜਾਬ ਤੋਂ ਜਿਹੜੇ ਮਿਨਿਸਟਰ ਸਾਹਿਬ ਨੇ, ਪੰਜਾਬ ਤੋਂ ਇੱਕੋ ਹੀ ਮੰਤਰੀ ਆ ਸੋਮ ਪ੍ਰਕਾਸ਼, ਉਹਨਾਂ ਨੇ ਵੀ ਡਟ ਕੇ ਸਾਥ ਦਿੱਤਾ। ਔਰ ਅਸੀਂ ਜਦੋਂ ਇਹ ਵੀਹ ਪਰਸੈਂਟ ਅਸੀਂ ਯੁੱਧ ਜਿੱਤ ਲਿਆ, ਅਸੀਂ ਸਾਰੇ ਦੇ ਸਾਰੇ, ਉਹਦੇ ਚ ਸੁਖਮਿੰਦਰਪਾਲ ਸਿੰਘ ਗਰੇਵਾਲ ਵੀ ਜਾਊਗਾ, ਅਸੀਂ ਉਸ ਮਹਾਨ ਆਦਮੀ ਦਾ, ਉਸ ਲੀਡਰ ਦਾ, ਸਤਿਕਾਰਯੋਗ ਲੀਡਰ ਦਾ ਜ਼ਰੂਰ ਧੰਨਵਾਦ ਕਰਕੇ ਆਵਾਂਗੇ। ਔਰ ਇਸੇ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਅਸੀਂ ਖੁਸ਼ੀ ਸਾਂਝੀ ਕਰਾਂਗੇ। ਔਰ ਮੈਨੂੰ ਯਕੀਨ ਆ ਵੀ ਜੇ ਅਸੀਂ ਅੱਸੀ ਪਰਸੈਂਟ ਬਿਨਾਂ ਹਾਈ ਕੋਰਟ ਦੇ ਆਰਡਰਸ ਤੋਂ ਅਸੀਂ ਕੇਸ ਖਿੱਚ ਕੇ ਲੈ ਗਏ ਹੈਗੇ ਆ, ਤੇ ਵੀਹ ਪਰਸੈਂਟ ਉਹ ਗੁਰੂ ਮਹਾਰਾਜ ਜ਼ਰੂਰ ਸਹਾਈ ਹੋਊਗਾ।
ਜਿਹੜਾ ਵੀਹ ਪਰਸੈਂਟ ਦੀ ਤੁਸੀਂ ਗੱਲ ਕੀਤੀ, ਉਹ ਵੀਹ ਪਰਸੈਂਟ ਕੇਸ ਕਿੱਥੇ ਆ ਕੇ ਅਟਕਿਆ ਕੀ ਇਹਨਾਂ ਦੀ ਨੌਕਰੀਆਂ ਨੂੰ ਲੈ ਕੇ?
ਦੇਖੋ, ਗੱਲ ਇਹ ਆ, ਇਹ ਆਪ- ਇਹ ਜਿਹੜੀਆਂ ਹੈਗੀਆਂ, ਤੁਸੀਂ ਆਫਿਸ ਦੇ ਵਿੱਚ ਜਾ ਕੇ ਨਾ ਉਹ ਤੁਸੀਂ ਵੀ ਤਹਿਕੀਕਾਤ ਕਰ ਸਕਦੇ ਹੈਗੇ ਹੋ। ਜਦ ਮੈਂ ਕਹਿ ਰਿਹਾ, ਇਹ ਕਹਿ ਰਹੇ ਹੈਗੇ, ਇਹਨਾਂ ਦੀ ਲੀਡਰਸ਼ਿਪ ਕਹਿ ਰਹੀ ਹੈਗੀ ਆ, ਕਿਉਂ, ਕਿੱਥੇ, ਕੀ, ਇਹ ਨਹੀਂ ਹੁੰਦਾ ਹੈਗਾ। ਆਪਾਂ ਪੋਜ਼ਿਟਿਵ ਚੱਲੀਏ ਉਹਦੇ ਵਿੱਚ ਅਸੀਂ ਜਿੱਥੇ ਤੁਰੇ ਹੋਏ ਆ। ਔਰ ਤੁਸੀਂ ਵੀ ਪਰਮਾਤਮਾ ਅੱਗੇ ਜੋਦੜੀ ਬੇਨਤੀ ਕਰੋ ਵੀ ਇਹਨਾਂ ਦਾ ਜਿਹੜਾ ਹੈਗੇ ਆ ਪਰਿਵਾਰਾਂ ਦੇ ਵਿੱਚ ਜਿੱਥੇ ਇੰਨੀ ਦੇਰ ਦਾ ਇਹਨਾਂ ਨੇ ਸੰਤਾਪ ਹੋ ਗਿਆ, ਇਹ ਅੱਗੇ ਵੱਧ ਕੇ ਇਹਨਾਂ ਨੂੰ ਉਹ ਆਸ਼ੀਰਵਾਦ।
ਸਾਰਿਆਂ ਨੂੰ ਬੇਨਤੀ ਆ ਕਿ ਜਿੱਥੇ ਜਿੱਥੇ ਸੀਟ ਮਿਲਦੀ ਆ, ਬੈਠਣ ਦੀ ਕਿਰਪਾਲਤਾ ਕਰਿਓ।
ਸਾਡੀ ਆਪਣੀ ਡਿਮਾਂਡ ਹੈ ਜੀ ਤੁਹਾਡੀ। ਤਾਂ ਅਸੀਂ ਆਪਣੇ ਵੱਲੋਂ, ਗਰੇਵਾਲ ਸਾਹਿਬ ਵੱਲੋਂ ਨਹੀਂ, ਅਸੀਂ ਆਪਣੇ ਵੱਲੋਂ, ਕਿਉਂਕਿ ਸਾਰੀ ਸੰਗਤ ਬਸ ਉਹੀ ਕਰ ਰਹੇ ਹਾਂ ਜੀ।
ਵਾਚਮੈਨ ਦਾ ਕੰਮ ਕਰ ਰਹੇ ਸੀ, ਉਹਨਾਂ ਨੂੰ ਐਫਸੀਆਈ ਵੱਲੋਂ ਬਗੈਰ ਕਾਰਨ ਤੋਂ, ਬਗੈਰ ਦੱਸੇ ਨੋਟਿਸ ਤੋਂ ਐਫਸੀਆਈ ਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ ਸੀ, ਨੌਕਰੀਆਂ ਤੋਂ ਕੱਢ ਦਿੱਤਾ ਗਿਆ ਸੀ। ਤੋਂ ਬਿਨਾਂ ਸਾਨੂੰ ਕੁਝ ਵੀ ਪੱਲੇ ਨਹੀਂ ਪਿਆ। ਸਾਡੇ ਸਾਥੀ ਇਸ ਮਹਾਨ ਜੰਗ ਨੂੰ ਲੜਦੇ ਹੋਏ ਸ਼ਹੀਦੀਆਂ ਪ੍ਰਾਪਤ ਕਰ ਗਏ।
ਪ੍ਰਾਣ ਭਾਟੀਆ ਜੀ, ਜ਼ਿਲ੍ਹਾ ਪ੍ਰਧਾਨ ਜੀ ਵੀ ਪਹੁੰਚਣ ਵਾਲੇ ਹੈਗੇ ਆ ਸਾਡੇ, ਸਤਿਕਾਰਯੋਗ ਨੇ। ਕੌਲ ਸਾਹਿਬ, ਸਾਲਦੀ ਸਾਹਿਬ, ਘਰ ਦੇ ਬੰਦਿਆਂ ਰਲ ਮਿਲ ਕੇ।
ਬਿਲਕੁਲ ਜੀ, ਬਿਲਕੁਲ।